ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਵਿਖੇ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦੇ ਵੱਲੋਂ 18ਵਾਂ ਵਿਰਾਸਤੀ ਮੇਲਾ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਲੀਆਂ ਵੱਖ-ਵੱਖ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ। ਉੱਥੇ ਕਈ ਕਲਾਕਾਰ ਜਿਨ੍ਹਾਂ ਨੇ ਗਾਇਕੀ ਦੇ ਖੇਤਰ ਦੇ ਵਿੱਚ ਨਾਮਣਾ ਖੱਟਿਆ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਆਪਣੇ ਕਲਾ ਦੇ ਜੌਹਰ ਵਿਖਾਏ ਨੇ। ਉੱਥੇ ਹੀ ਲੋਕਾਂ ਦਾ ਮਨੋਰੰਜਨ ਕੀਤਾ ਗਿਆ। ਇਸ ਮੇਲੇ ਨੂੰ ਵੇਖਣ ਦੇ ਲਈ ਜਿੱਥੇ ਪਿੰਡ ਤੇ ਸ਼ਹਿਰੋਂ ਵੀ ਲੋਕ ਆਏ, ਉੱਥੇ ਵੱਖ-ਵੱਖ ਪਿੰਡਾਂ ਤੋਂ ਤੇ ਕਈ ਲੋਕ ਤਾਂ ਵਿਦੇਸ਼ਾਂ ਤੋਂ ਵੀ ਪਹੁੰਚੇ। ਇਹ ਮੇਲਾ ਪਹਿਲੀ ਵਾਰ 1996 ਦੇ ਵਿੱਚ ਕਰਵਾਇਆ ਗਿਆ ਸੀ। ਲਗਾਤਾਰ 17 ਮੇਲੇ ਇਸ ਤੋਂ ਪਹਿਲਾਂ ਕਰਵਾਏ ਜਾ ਚੁੱਕੇ ਨੇ। ਮੇਲਾ ਵੇਖਣ ਪਹੁੰਚੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਆਪਣੀ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਪੰਜਾਬੀ ਸੱਭਿਆਚਾਰ ਇਕੱਲਾ ਸ਼ਹਿਰਾਂ 'ਚੋਂ ਨਹੀਂ, ਹੁਣ ਪਿੰਡਾਂ 'ਚੋਂ ਵੀ ਗਾਇਬ ਹੋ ਚੁੱਕਿਆ ਹੈ। ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਹੈ, ਮਨੋਰੰਜਨ ਹੁੰਦਾ ਹੈ ਤੇ ਪੰਜਾਬੀ ਸੱਭਿਆਚਾਰ ਜੋ ਕਿ ਅਲੋਪ ਹੁੰਦਾ ਜਾ ਰਿਹਾ ਹੈ, ਉਸ ਦੇ ਨਾਲ ਸੰਬੰਧਿਤ ਚੀਜ਼ਾਂ ਵੀ ਵੇਖਣ ਨੂੰ ਮਿਲਦੀਆਂ ਨੇ।
ਕੀ ਨਾਮ ਹੈ?
ਮੇਰਾ ਨਾਮ ਰਾਜਪਾਲ ਹੈ ਜੀ।
ਕਿੱਥੋਂ ਆਏ?
ਅਸੀਂ ਫਰਾਜ਼ ਵਾਲੇ ਤੋਂ ਆਏ ਹਾਂ।
ਮੇਲਾ ਵੇਖਣ ਆਏ ਹੋ?
ਨਹੀਂ ਜੀ, ਮੇਲਾ ਵੇਖਣ ਆਏ ਆ। ਸਾਨੂੰ ਆਏ ਆ ਵੀ ਮੇਲੇ ਵਿੱਚ ਪੁਰਾਣਾ ਸੱਭਿਆਚਾਰ ਹੈ ਜਿਹੜਾ ਅਸੀਂ ਆਪਦੇ ਆਉਣ ਵਾਲੇ ਬੱਚਿਆਂ ਨੂੰ ਦਿਖਾ ਸਕੀਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਥੋੜਾ ਮੋਬਾਇਲ ਨਾਲ ਜ਼ਿਆਦਾ ਅਟੈਚ ਆ, ਵੀ ਉਹ ਮੋਬਾਇਲ ਤੋਂ ਦੂਰ ਹੋ ਕੇ ਕੁਝ ਵੱਖਰੀ ਚੀਜ਼ ਦੇਖਣ ਜੀ, ਪੁਰਾਣਾ ਸੱਭਿਆਚਾਰ ਦੇਖਣ ਆਪਦਾ।
ਕੀ ਕੀ ਦੇਖਿਆ?
ਅਸੀਂ ਬੱਚਿਆਂ ਨੂੰ ਆਪਦਾ ਜਿਵੇਂ ਪੁਰਾਣਾ ਜਿਵੇਂ ਮਕਾਨ ਕਹਿ ਸਕਦੇ ਆ, ਜਿਵੇਂ ਪੁਰਾਣੀ ਚੀਜ਼ ਜਿਵੇਂ ਅੱਗੇ ਬਣਾਉਂਦੇ ਸੀਗੇ, ਕਹਿ ਦਿੰਦੇ ਆ ਵੀ ਆਹ ਮਧਾਣੀਆਂ, ਹਾਂਜੀ, ਤੇ ਜਿਵੇਂ ਅੱਗੇ ਛੂਛਕ ਦਿੰਦੇ ਹੁੰਦੇ ਸੀਗੇ ਉਹ ਚੀਜ਼, ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਅੱਗੇ ਜਿਵੇਂ ਹੁਣ ਤਾਂ ਆਹ ਜੋਤੀ 2 ਮਿੰਟ ਰੁਕ ਜੀ, ਵੀ ਜਿਵੇਂ ਹੁਣ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਬਸ ਜਾਓ ਪੈਲਸਾਂ ਦੇ ਵਿੱਚ ਆਨੰਦ ਲੈ ਕਾਰਜ ਕਰਕੇ ਫਿਰ ਆਪਦੀ ਵੀ ਫਾਰਮੈਲਿਟੀ ਪੂਰੀਆਂ ਕਰਦੇ ਆ ਜੀ। ਵੀ ਉਸ ਜਗ੍ਹਾ ਅਸੀਂ ਇਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਬੱਚਿਆਂ ਨੂੰ ਵੀ ਅੱਗੇ ਵਿਆਹ ਕਿਵੇਂ ਹੁੰਦੇ ਸੀਗੇ। ਇੱਥੇ ਅਸੀਂ ਅੱਗੇ ਇਹ ਚੀਜ਼ ਦੇਖੀ ਆ, ਜਿਵੇਂ ਵੀ ਹੁਣ ਅੱਜ ਕੱਲ੍ਹ ਦੇ ਬੱਚੇ ਇਸ ਚੀਜ਼ ਤੋਂ ਬਹੁਤ ਦੂਰ ਆ।
ਇਸ ਬਦਲਾਅ ਦਾ ਕਾਰਨ ਕੀ ਹੈ?
ਇਸ ਬਦਲਾਅ ਦਾ ਕਾਰਨ ਮੁੱਖ ਤਾਂ ਇੱਕ ਤਾਂ ਮੋਬਾਇਲ ਆ ਜੀ, ਇੱਕ ਹੈਗਾ ਜਿਵੇਂ ਬੱਚਿਆਂ ਨੂੰ ਆਪਾਂ ਜ਼ਿਆਦੇ ਮੋਬਾਇਲ ਨਾਲ ਹੀ ਫੜਾ ਦਈਦਾ ਗਾ, ਵੀ ਉਹ ਬੱਚਾ ਬੈਠਾ ਰਹਿੰਦਾ ਮੋਬਾਇਲ ਤੇ, ਮੋਬਾਇਲ ਹੀ ਦੇਖੀ ਜਾਂਦਾ ਜੀ। ਇਸ ਦਾ ਮੁੱਖ ਕਾਰਨ ਇਹੀ ਆ, ਮੈਂ ਤਾਂ ਸਭ ਤੋਂ ਵੱਧ ਇਹਦਾ ਮੁੱਖ ਕਾਰਨ ਇਹੀ ਮੰਨਦੀ ਹਾਂ ਮੋਬਾਇਲ, ਇੱਕ ਨਸ਼ਾ ਪੱਤਾ, ਜਿਹੜੇ ਅੱਜ ਕੱਲ੍ਹ ਦੇ ਸੱਭਿਆਚਾਰ ਨਸ਼ੇ ਵੱਲ ਵੱਧ ਰਿਹਾ ਜੀ, ਮੁੱਖ ਕਾਰਨ ਇਹੀ ਹੈ ਜੀ।
ਅਸੀਂ ਕਈ ਵਾਰੀ ਸੀਨੀਅਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਕਿ ਮਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇੱਕ ਬੱਚਿਆਂ ਨੂੰ, ਕਿਤੇ ਨਾ ਕਿਤੇ ਉਹ ਸਫਲ ਰਹੀ ਹੈ, ਇਹ ਗੱਲ ਹੈਗੀ ਹੈ?
ਹੈਗੀ ਆ ਜੀ, ਹੈਗੀ ਆ, ਕਿਉਂਕਿ ਅੱਜ ਕੱਲ੍ਹ ਦੀਆਂ ਮਾਵਾਂ ਜਿਵੇਂ ਹੈਗੀਆਂ ਜੌਬ ਤੇ ਜਾ ਵੜਦੀਆਂ, ਬੱਚੇ ਦਾ ਕੋਈ ਵੀ ਖਿਆਲ ਨਹੀਂ ਹੈਗਾ। ਜਦੋਂ ਬੱਚਾ ਸਕੂਲੋਂ ਆਉਂਦਾ, ਮਾਂ ਜੌਬ ਤੇ ਗਈ ਹੁੰਦੀ ਆ, ਜੌਬ ਤੋਂ ਆ ਕੇ ਬੱਚੇ ਨੂੰ ਬਸ ਵੀ ਆਪਾਂ ਕਹਿੰਦੇ ਮੋਬਾਇਲ ਫੜਾ ਦੇਈਦਾ, ਮੋਬਾਇਲ ਫੜਾ ਕੇ ਮੁੜ ਕੇ ਬੱਚੇ ਵੱਲ ਕੋਈ ਧਿਆਨ ਨਹੀਂ, ਮੁੜ ਕੇ ਬੱਚਾ ਆਪਦੀ ਟਿਊਸ਼ਨ ਤੇ ਜਾ ਵੜਦਾ, ਟਿਊਸ਼ਨ ਤੋਂ ਬਾਅਦ ਫਿਰ ਬੱਚਾ ਘਰੇ ਆਉਂਦਾ। ਵੀ ਜ਼ਿਆਦਾ ਮੁੱਖ ਕਾਰਨ ਤਾਂ ਇਹੀ ਆ ਵੀ ਮਾਂ ਪਿਓ ਆਪਦੇ ਬੱਚੇ ਵੱਲ ਧਿਆਨ ਨਹੀਂ ਦੇ ਰਿਹਾ।
ਇੱਕ ਅੱਜ ਜਿਹੜੀਆਂ ਔਰਤਾਂ ਬਹੁਤ ਅਸ਼ਲੀਲ ਵੀਡੀਓ ਜਾਂ ਆਪਾਂ ਕਹਿ ਦਈਏ ਪੱਕੀ ਗੱਲ ਕਿ ਜਿਨ੍ਹਾਂ ਨੂੰ ਆਮ ਬੰਦਾ ਦੇਖ ਨਹੀਂ ਸਕਦਾ, ਉਹ ਪਾਉਂਦੀਆਂ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਮੈਂ ਤਾਂ ਇਸ ਚੀਜ਼ ਨੂੰ ਨਹੀਂ ਮੰਨਦੀ ਜੀ ਜ਼ਿਆਦਾ। ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਨੂੰ ਆਪਦਾ ਇੱਕ ਤਾਂ ਪੁਰਾਣਾ ਕਲਚਰ ਬੱਚਿਆਂ ਨੂੰ ਦਿਖਾਓ, ਜਾਂ ਜਿਵੇਂ ਜਿਵੇਂ ਇੱਥੇ ਮੇਲਾ ਲੱਗਿਆ ਹੋਇਆ, ਇਹ ਜਗ੍ਹਾ ਬੱਚਿਆਂ ਨੂੰ, ਜਿਵੇਂ ਅੱਜ ਸੰਡੇ ਆ ਜੀ, ਸੰਡੇ ਨੂੰ ਇਹ ਚੀਜ਼ ਜ਼ਰੂਰ ਦਿਖਾਓ ਬੱਚਿਆਂ ਨੂੰ।
ਕਿੰਨਾ ਕੁ ਮਨੋਰੰਜਨ ਕੀਤਾ ਜੀ?
ਮੈਂ ਤਾਂ ਬਹੁਤ ਜ਼ਿਆਦਾ ਕੀਤਾ ਜੀ।
ਲੱਗਦਾ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ?
ਲੱਗਣੇ ਚਾਹੀਦੇ ਜੀ, ਜ਼ਰੂਰ ਲੱਗਣੇ ਚਾਹੀਦੇ, ਜਿਹੜੇ ਆਪ ਨੂੰ ਆਉਣ ਵਾਲੀ ਸਭਿਆ ਨੂੰ ਇਹ ਚੀਜ਼ ਦਾ ਪਤਾ ਲੱਗੇ।
ਜਿੱਥੇ ਤੁਸੀਂ ਖੜੇ ਹੋ, ਵਿਆਹ ਦਾ ਘਰ ਹੈਗਾ ਤੇ ਜਿਵੇਂ ਮਗਰ ਦਾਜ ਬਰੀ ਇੱਕ ਇੱਕ ਕਿੱਲੇ ਨੂੰ ਦਿਖਾਇਆ ਜਾ ਰਿਹਾ ਹੈਗਾ।
ਹਾਂਜੀ। ਹਾਂਜੀ।
ਤੇ ਪਿੰਡਾਂ 'ਚ ਅਲੋਪ ਨਹੀਂ ਹੋ ਗਏ ਇਹ ਪਹਿਲਾਂ?
ਇਹ ਅਲੋਪ ਹੀ ਹੋ ਗਿਆ ਜੀ। ਮੁੱਖ ਕਾਰਨ ਤਾਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਵੀ ਮੁੱਖ ਕਾਰਨ ਇਸ ਟਾਈਮ ਤਾਂ ਮੋਬਾਇਲ ਹੀ ਆ ਜੀ। ਇਹ ਅਲੋਪ ਹੋ ਗਿਆ। ਜਿਵੇਂ ਆਪਾਂ ਦਾਜ ਤਾਂ ਲੋਕੀ ਜ਼ਰੂਰ ਦਿੰਦੇ ਆ, ਪਰ ਅਗਲੇ ਨੂੰ ਪੈਸਾ ਦੇ ਦਿੰਦੇ ਆ। ਫਿਰ ਜਿਵੇਂ ਕਿਸੇ ਨੇ 10 ਲੱਖ ਦੇਤਾ, ਕਿਸੇ ਨੇ 20 ਲੱਖ ਰੁਪਈਆ ਦੇਤਾ। ਮੈਂ ਕਹਿੰਦੀ ਹਾਂ ਵੀ ਇਹ ਚੀਜ਼ ਨਾ ਦਿਓ। ਇਹ ਤੋਂ ਨਾਲੋਂ ਆਪਦੇ ਜਿਵੇਂ ਅੱਜ ਕੱਲ੍ਹ ਹੈਗਾ ਵੀ ਆਪਾਂ ਦਿੰਦੇ, ਕੋਈ ਇਹਦੇ 'ਚ ਕੋਈ ਖੇਸ ਦਰੀਆਂ ਕੁਛ ਵੀ ਨਹੀਂ ਦਿੰਦਾ ਗਾ, ਬਸ ਅਗਲਾ ਪੈਸਾ ਹੀ ਫੜਾ ਦਿੰਦਾ। ਮੈਂ ਕਹਿੰਦੀ ਹਾਂ ਵੀ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਦੇਣੀਆਂ ਚਾਹੀਦੀਆਂ।
ਕਿਉਂਕਿ ਨਿੱਤ ਵਰਤੋਂ ਦਾ ਸਮਾਨ ਸੀ।
ਹਾਂਜੀ, ਜ਼ਰੂਰ ਵਰਤੋਂ ਦਾ ਸਮਾਨ ਆ ਜੀ ਇਹ।
ਮੋਹਪ੍ਰੀਤ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਵਾਲ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਜਿਵੇਂ ਮੇਲੇ 'ਚ ਪਹੁੰਚੇ ਹੋ, ਅੱਜ ਕੀ ਕੀ ਦੇਖਿਆ?
ਅੱਜ ਅਸੀਂ ਬਹੁਤ ਕੁਝ ਦੇਖਿਆ, ਪੰਜਾਬੀ ਵਿਰਸਾ ਦੇਖਿਆ, ਸਾਡਾ ਪੁਰਾਣਾ ਕਲਚਰ ਦੇਖਿਆ।
ਇਸ ਤਰ੍ਹਾਂ ਦੇ ਮੇਲੇ ਆ, ਲੱਗਦਾ ਵੀ ਲੱਗਣੇ ਚਾਹੀਦੇ ਆ?
ਹਾਂਜੀ, ਲੱਗਣੇ ਚਾਹੀਦੇ ਆ ਤਾਂ ਕਿ ਆਪਣਾ ਗਾਂਹ ਬੱਚਿਆਂ ਦਾ ਭਵਿੱਖ ਬਣ ਸਕੇ।
ਕੀ ਕਾਰਨ ਮੰਨਦੇ ਹੋ ਜਿਹੜਾ ਸੱਭਿਆਚਾਰ ਇੱਕ ਤਰ੍ਹਾਂ ਦਾ ਪਿੰਡਾਂ ਵਿੱਚੋਂ ਵੀ ਗਾਇਬ ਹੁੰਦਾ ਨਜ਼ਰ ਆ ਰਿਹਾ?
ਹਾਂਜੀ, ਅੱਜ ਕੱਲ੍ਹ ਜ਼ਿਆਦਾ ਜਵਾਕ ਮੋਬਾਈਲਾਂ 'ਚ ਹੋ ਰਹੇ ਆ ਤੇ ਆਪਣਾ ਪੰਜਾਬੀ ਵਿਰਸਾ ਦਿਨੋਂ ਦਿਨ ਖਤਮ ਹੋ ਰਿਹਾ ਹੈਗਾ। ਇਸ ਕਰਕੇ ਵੀ ਬੱਚਿਆਂ ਨੂੰ ਜ਼ਿਆਦਾ ਇਸ ਨਾਲ ਜੋੜਨਾ ਚਾਹੀਦਾ।
ਔਰਤਾਂ ਅੱਜ ਕੱਲ੍ਹ ਜ਼ਿਆਦਾ ਸੱਭਿਆਚਾਰ ਨਾਲੋਂ ਮੋਬਾਈਲ ਤੇ ਰੀਲਾਂ ਵੱਲ ਹੀ ਧਿਆਨ ਦਿੰਦਾ, ਕੀ ਕਾਰਨ ਮੰਨਦੇ ਹੋ?
ਹਾਂਜੀ, ਕਿਉਂਕਿ ਜ਼ਿਆਦਾ ਇਸ ਵਿੱਚ ਔਰਤਾਂ ਦਾ ਹੀ ਹਿੱਸਾ, ਕਿਉਂਕਿ ਔਰਤਾਂ ਹੀ ਆਪਾਂ ਵੀ ਬੱਚਿਆਂ ਨੂੰ ਜ਼ਿਆਦਾ ਮੋਬਾਈਲ ਦੇ ਰਹੀਆਂ। ਬੱਚਿਆਂ ਨੂੰ ਮੋਬਾਈਲ ਘੱਟ ਦੇਣਾ ਚਾਹੀਦਾ ਹੈਗਾ ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਗਗਨ ਸ਼ਰਮਾ ਜੀ।
ਕਿੱਥੋਂ ਆਏ ਹੋ?
ਅਸੀਂ ਲੋਕਲ ਬਠਿੰਡਾ ਦੇ ਹੀ ਹਾਂ।
ਕੀ ਕਹਿਣਾ ਚਾਹੁੰਦੇ ਮੇਲੇ 'ਚ?
ਸਰ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਆਪਣੇ ਬੱਚੇ ਨੂੰ ਪੁਰਾਣਾ ਵਿਰਸਾ ਦਿਖਾਉਣ ਆਏ। ਇਸ ਨਾਲ ਸਾਨੂੰ ਜਿਹੜੀਆਂ ਅਲੋਪ ਹੋਈਆਂ ਚੀਜ਼ਾਂ ਨੇ ਉਹ ਦੇਖਣ ਨੂੰ ਮਿਲੀਆਂ ਹਨਾ। ਇਸ ਨਾਲ ਬਹੁਤ ਜ਼ਿਆਦਾ ਬੱਚਿਆਂ ਨੂੰ ਵੀ ਦਿਖਾਉਣ ਨਾਲ ਆਪ ਨੂੰ ਵੀ ਇਹ ਚੀਜ਼ਾਂ ਦੇਖਣ ਨੂੰ ਬਹੁਤ ਵਧੀਆ ਲੱਗੀਆਂ। ਸਾਨੂੰ ਇਸ ਚੀਜ਼ ਦਾ ਬਹੁਤ ਇੰਤਜ਼ਾਰ ਸੀਗਾ ਵੀ ਕਦੋਂ ਇਹ ਮੇਲਾ ਲੱਗੇ, ਅਸੀਂ ਕਦੋਂ ਦੇਖ ਕੇ ਆਈਏ।
ਕੀ ਕਾਰਨ ਮੰਨਦੇ ਹੋ ਜਿਵੇਂ ਨੌਜਵਾਨ ਪੀੜ੍ਹੀ ਜਾਂ ਆਪਾਂ ਕਹਿੰਦੇ ਜਿਹੜਾ ਪੁਰਾਣਾ ਸੱਭਿਆਚਾਰ ਇੱਕ ਤਰ੍ਹਾਂ ਦਾ ਗਾਇਬ ਹੁੰਦਾ ਜਾ ਰਿਹਾ, ਕੀ ਕਾਰਨ?
ਸਰ, ਬਸ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਜਿਵੇਂ ਮੋਬਾਈਲਾਂ ਨਾਲ ਜ਼ਿਆਦਾ ਦੁਨੀਆ ਅਟੈਚ ਹੋਈ ਜਾਂਦੀ ਹੈਗੀ ਹੈ ਨਾ, ਤੇ ਇਸ ਚੀਜ਼ ਨਾਲ, ਇਸ ਵਿਰਸੇ ਨਾਲ ਬੱਚਿਆਂ ਨੂੰ ਜੁੜਨਾ ਚਾਹੀਦਾ। ਇਸ ਚੀਜ਼ ਨਾਲ ਬੱਚਿਆਂ 'ਤੇ ਬਹੁਤ ਜ਼ਿਆਦਾ ਵਧੀਆ ਅਸਰ ਪਵੇਗਾ। ਇਸ ਚੀਜ਼ ਨੂੰ, ਇਹ ਪੰਜਾਬੀ ਕਲਚਰ ਨੂੰ ਲਿਆਉਣਾ ਚਾਹੀਦਾ ਗਾ ਅੱਗੇ। ਜਿਵੇਂ ਪੰਜਾਬ ਦੇ ਵਿੱਚ ਚੁੱਲ੍ਹੇ ਹੁੰਦੇ ਸੀਗੇ, ਹੁਣ ਗੈਸਾਂ 'ਤੇ ਰੋਟੀ ਬਣਦੀ ਹੈਗੀ ਆ। ਇਸ ਚੀਜ਼ਾਂ ਨਾਲ ਬਹੁਤ ਜ਼ਿਆਦਾ ਅਸਰ ਪੈਂਦਾ ਹੈਗਾ ਬੱਚਿਆਂ 'ਤੇ।
ਔਰਤਾਂ ਨੂੰ ਆਉਣਾ ਚਾਹੀਦਾ।
ਸੀ ਜ਼ਿਆਦਾ ਸੱਭਿਆਚਾਰ ਘਰਾਂ 'ਚ ਬੈਠੀਆਂ, ਘੱਟ ਆਈਆਂ।
ਹਾਂਜੀ ਸਰ। ਹਾਂਜੀ ਸਰ, ਸਾਨੂੰ ਸਰ ਇੰਨਾ ਕੋ ਆਏ ਸੀਗਾ ਕਿ ਅਸੀਂ ਦੇਖ ਕੇ ਆਈਏ ਮੇਲਾ। ਅਸੀਂ ਇਸੇ ਕਰਕੇ ਵੀ ਆਏ ਦੇਖਣ ਵਾਸਤੇ। ਸਾਨੂੰ ਆਏ ਸੀਗਾ ਸਾਨੂੰ ਬੱਚਿਆਂ ਨੂੰ ਵੀ ਇਸ ਕਲਚਰ ਨਾਲ ਜੋੜਨਾ ਚਾਹੀਦਾ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਅਸੀਂ ਭੁੱਚੋ ਮੰਡੀ ਤੋਂ।
ਕਿੱਥੋਂ ਆਏ ਹੋ? ਕੀ ਕਹਿਣਾ ਚਾਹੁੰਦੇ ਜਿਵੇਂ ਮੇਲੇ 'ਚ ਪਹੁੰਚੇ ਹੋ?
ਮੈਨੂੰ ਮੇਲੇ 'ਚ ਬਹੁਤ ਕੁਝ ਬਹੁਤ ਵਧੀਆ ਦੇਖਣ ਨੂੰ ਲੱਗਿਆ ਜੀ, ਜਿਵੇਂ ਪੁਰਾਣੀਆਂ ਚੀਜ਼ਾਂ, ਠੀਕ ਹੈ ਜੀ, ਖੂਹ ਹੋ ਗਿਆ, ਪੁਰਾਣੇ ਚਰਖੇ ਹੋ ਗਏ, ਵਿਆਹ ਵਾਲਾ ਘਰ ਦੇਖਿਆ ਜੀ, ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਜੀ।
ਲੱਗਦਾ ਹੈ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਨੇ?
ਹਾਂਜੀ, ਜ਼ਰੂਰ ਲੱਗਣੇ ਚਾਹੀਦੇ ਜੀ। ਜੇ ਸਾਨੂੰ ਪਤਾ ਹੋਊਗਾ, ਅਸੀਂ ਬੱਚਿਆਂ ਨੂੰ ਅੱਗੇ ਦੱਸ ਸਕਾਂਗੇ। ਅਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ ਜੀ, ਉਹਨਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਦੱਸਿਆ ਵੀ ਆਪਣੇ ਜਿਹੜੀਆਂ ਚੀਜ਼ਾਂ ਹੁਣ ਪਿੰਡਾਂ 'ਚ ਵੀ ਨਹੀਂ ਦੇਖਣ ਨੂੰ ਮਿਲਦੀਆਂ ਜੀ, ਉਹ ਸਾਨੂੰ ਇੱਥੇ ਦੇਖਣ ਨੂੰ ਮਿਲੀਆਂ ਨੇ ਸਾਨੂੰ।
ਪਿੰਡਾਂ ਤੋਂ ਚੀਜ਼ਾਂ ਗਾਇਬ ਹੋ ਚੁੱਕੀਆਂ, ਕੀ ਕਾਰਨ?
ਪਿੰਡਾਂ ਦੇ ਲੋਕ ਜੀ ਹੁਣ ਮੋਬਾਈਲ ਜ਼ਿਆਦਾ ਦੇਖਦੇ ਆ, ਮਾਡਰਨ ਬਣਦੇ ਜਾ ਰਹੇ ਆ, ਤਾਂ ਕਰਕੇ ਇਹਨਾਂ ਚੀਜ਼ਾਂ ਬਾਰੇ ਹੁਣ ਉਹ ਧਿਆਨ ਨਹੀਂ ਦੇ ਰਹੇ ਜੀ।
ਇਹ ਲੱਗਦਾ ਹੈ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ, ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਆ ਜੀ, ਤਾਂ ਹੀ ਅਸੀਂ ਆਪਣੇ ਪੁਰਾਣੇ ਸੱਭਿਆਚਾਰ ਨੂੰ ਯਾਦ ਰੱਖ ਸਕਾਂਗੇ।
ਜਿਵੇਂ ਜ਼ਿਆਦਾਤਰ ਔਰਤਾਂ ਘਰਾਂ 'ਚ ਹੀ ਰਹਿੰਦੀਆਂ, ਜਿੱਥੇ ਕੰਮਾਂ ਕਾਰਾਂ 'ਚ ਰੁੱਝੀਆਂ ਰਹਿੰਦੀਆਂ, ਉੱਥੇ ਸਟ੍ਰੈਸ ਵੀ ਰਹਿੰਦੀ ਹੈ। ਇਸ ਤਰ੍ਹਾਂ ਦੇ ਮੇਲਿਆਂ 'ਚ ਆ ਕੇ ਲੱਗਦਾ ਵੀ ਜਿਵੇਂ ਅੱਜ ਤੁਸੀਂ ਮਨੋਰੰਜਨ ਕੀਤਾ?
ਹਾਂਜੀ, ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਜੀ। ਠੀਕ ਹੈ ਜੀ, ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਜ਼ਿਆਦਾ ਇੰਜੋਏ ਕੀਤਾ ਜੀ।
ਜੀ, ਮੇਰਾ ਨਾਮ ਬੇਨਤੀ ਕੌਰ।
ਕਿੱਥੋਂ ਆਏ ਹੋ?
ਜੀ, ਅਸੀਂ ਬਾਲਿਆਂ ਵਾਲੇ ਤੋਂ ਆਏ ਹਾਂ।
ਅੱਜ ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗਿਆ, ਕੀ ਦੇਖਿਆ?
ਬਹੁਤ ਸੋਹਣਾ ਲੱਗਿਆ ਸਾਨੂੰ ਮੇਲਾ, ਬਹੁਤ ਵਧੀਆ। ਇੱਥੇ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ ਜੋ ਕਿ ਪਹਿਲਾਂ ਅਸੀਂ ਕਿਤੇ ਨਹੀਂ ਦੇਖੀਆਂ ਗਈਆਂ, ਉਹ ਸਾਨੂੰ ਅੱਜ ਦੇਖਣ ਨੂੰ ਮਿਲੀਆਂ। ਬਹੁਤ ਵਧੀਆ ਲੱਗਿਆ ਸਾਨੂੰ, ਪਹਿਲਾਂ ਦੀਆਂ ਚੀਜ਼ਾਂ ਦੇਖ ਕੇ ਬਹੁਤ ਵਧੀਆ ਲੱਗਿਆ ਸਾਨੂੰ।
ਅੱਜ ਇੱਥੇ ਵਿਆਹ ਦਾ ਪ੍ਰੋਗਰਾਮ ਬਣਿਆ ਸੀ, ਤੁਸੀਂ ਗਿੱਧਾ ਵੀ ਪਾਇਆ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ, ਇਹ ਪ੍ਰੋਗਰਾਮ ਵੀ ਬਹੁਤ ਵਧੀਆ ਲੱਗਿਆ।
ਲੱਗਦਾ ਜਿਵੇਂ ਔਰਤਾਂ ਜ਼ਿਆਦਾਤਰ ਘਰਾਂ 'ਚ ਬੈਠੀਆਂ ਰਹਿੰਦੀਆਂ, ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ, ਲੱਗਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਪਣੀ ਜਿਹੜੀ ਪਿਛਲੀ ਪੀੜ੍ਹੀ ਸੀਗੀ, ਪਿੱਛੇ ਆਪਾਂ ਦੇਖਦੇ ਹਾਂ ਕਿ ਕਿੰਨਾ ਕੁਛ ਦੇਖਣ ਨੂੰ ਮਿਲਦਾ ਵਾ, ਪੁਰਾਣੀਆਂ ਚੀਜ਼ਾਂ ਉਹ ਇੱਥੇ ਦੇਖਣ ਨੂੰ ਮਿਲਦੀਆਂ ਵਾ। ਬਹੁਤ ਵਧੀਆ ਪੁਰਾਣੇ ਜਿਹੜੇ ਸੀਗੇ ਚੀਜ਼ਾਂ ਹੁੰਦੀਆਂ ਸੀ, ਉਹ ਇੱਥੇ ਅੱਜ ਵੀ ਦੇਖਣ ਨੂੰ ਮਿਲ ਰਹੀਆਂ ਵਾ। ਸਭ ਨੂੰ ਇੱਥੇ ਆਉਣਾ ਚਾਹੀਦਾ, ਦੇਖਣਾ ਚਾਹੀਦਾ ਵਾ ਇੱਥੇ ਆਣ ਕੇ ਬਹੁਤ।
ਜਿਵੇਂ ਅੱਜ ਕੱਲ੍ਹ ਲੇਡੀਜ਼ ਜ਼ਿਆਦਾਤਰ ਮੋਬਾਈਲ ਤੇ ਰੀਲਾਂ ਤੇ ਰਹਿੰਦੀਆਂ, ਲੱਗਦਾ ਉਹਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ, ਜਿਵੇਂ ਸੰਗੀਤ ਦਾ ਕਾਫੀ ਫਰਕ।
ਹਾਂਜੀ, ਉਹ ਬਹੁਤ ਗਲਤ ਚੀਜ਼ ਆ ਮੋਬਾਇਲ ਆਪਣੇ ਲਈ। ਆਪਾਂ ਨੂੰ ਇੱਦਾਂ ਸੱਭਿਆਚਾਰਕ ਚੀਜ਼ਾਂ ਦੇਖਣੀਆਂ ਚਾਹੀਦੀਆਂ ਵਾ। ਸੱਭਿਆਚਾਰਕ ਚੀਜ਼ਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ ਅਤੇ ਆਪਾਂ ਨੂੰ ਮੋਬਾਇਲਾਂ ਤੋਂ ਪਰਾਂ ਹੀ ਰਹਿਣਾ ਚਾਹੀਦਾ ਵਾ। ਇੱਥੇ ਆ ਕੇ ਦੇਖਣਾ ਚਾਹੀਦਾ ਆਪਾਂ ਨੂੰ ਕਿ ਕਿੰਨਾ ਕੁਛ ਵਧੀਆ ਦੇਖਣ ਨੂੰ ਮਿਲ ਰਿਹਾ। ਪਿਛਲਾ ਜੋ ਵੀ ਆਪਣੇ ਪਿਛਲੇ ਨੌਜਵਾਨ ਸੀ ਦੇਖ ਰਹੇ ਸੀਗੇ, ਇੱਥੇ ਕਿੰਨਾ ਸੋਹਣਾ ਸੱਭਿਆਚਾਰਕ ਦੇਖਣ ਨੂੰ ਮਿਲ ਰਿਹਾ ਵਾ। ਇੱਥੇ ਆਉਣਾ ਚਾਹੀਦਾ ਵਾ, ਸਭ ਨੂੰ ਦੇਖਣਾ ਚਾਹੀਦਾ ਵਾ।
ਰਾਤ ਵੀ ਲੱਗਦਾ ਵੀ ਪੂਰਾ ਨੱਚ ਮਾੜਿਆ ਨੱਚ ਕੇ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆਣ ਕੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਵਿਰਾਸਤ ਮੇਲੇ ਚ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਤੇ ਅਸੀਂ ਵਿਰਾਸਤ ਮੇਲੇ 'ਚ 2007 ਤੋਂ ਆ ਰਹੇ ਹਾਂ ਜੀ ਤੇ ਇਹ 18ਵਾਂ ਵਿਰਾਸਤ ਮੇਲਾ ਹੈ ਜੀ, ਜਿਹੜਾ ਸਾਡੇ ਸ਼ਹੀਦਾਂ ਨੂੰ ਸਮਰਪਿਤ ਹੈ ਜੀ।
ਮੈਂ ਤਾਂ ਸੋਚਿਆ ਸੀ ਵੀ ਕੁੜੀ ਹੈਗੀ ਕਿਤੇ।
ਇਹ ਸਾਡਾ ਸੱਭਿਆਚਾਰ ਹੈ ਜੀ ਤੇ ਇਹ ਅਲੋਪ ਹੁੰਦਾ ਜਾਂਦਾ, ਤਾਂ ਫਿਰ ਸਾਨੂੰ ਇਹ ਹੁੰਦਾ ਜੀ ਸਾਡਾ ਸੱਭਿਆਚਾਰ ਆ ਜਿਹੜਾ ਇਹ ਹਮੇਸ਼ਾ ਜਿਉਂਦਾ ਜਾਗਦਾ ਰਹੇ, ਤਾਂ ਕਰਕੇ ਅਸੀਂ ਇਹ ਜਿਹੜੀ ਡਰੈਸ ਹੈਗੀ ਇਹਨੂੰ ਅਪਣਾ ਕੇ ਵਿਆਹ ਦੇ ਵਿੱਚ ਅਸੀਂ ਬੋਲੀਆਂ ਵੀ ਪਾਉਣ ਜਾਂਦੇ ਹਾਂ, ਗਿੱਧਾ ਪਾਉਣ ਜਾਂਦੇ ਹਾਂ ਜੀ, ਉੱਥੇ ਗੀਤ ਵੀ ਗਾਉਣ ਜਾਂਦੇ ਹਾਂ।
ਜਿਹੜੇ ਤੁਹਾਡੇ ਗਹਿਣੇ ਗੱਟੇ ਪਾਏ ਆ, ਬਾਹਲੀਆਂ ਕੁੜੀਆਂ ਨੂੰ ਤਾਂ ਹੁੰਦੀਆਂ ਨੂੰ ਇਹਨਾਂ ਬਾਰੇ ਪਤਾ ਵੀ ਨਹੀਂ ਲੱਗਦਾ।
ਹਾਂਜੀ, ਇਹ ਗਹਿਣੇ ਹੁਣ ਇਹ ਹੋ ਗਏ ਨੇ, ਗਹਿਣੇ ਛੋਟੇ ਹੁੰਦੇ ਜਾਂਦੇ ਆ ਜੀ। ਗਹਿਣੇ ਛੋਟੇ ਹੁੰਦੇ ਹੁੰਦੇ ਹੁਣ ਬਿਲਕੁਲ ਟੌਪਸਾਂ ਤੇ ਆ ਗਈਆਂ ਸਾਡੀਆਂ ਕੁੜੀਆਂ, ਵੱਡੇ ਗਹਿਣਿਆਂ ਨੂੰ ਪਸੰਦ ਨਹੀਂ ਕਰਦੀਆਂ, ਕਿਉਂਕਿ ਜਿਹੜੇ ਸਾਡੇ ਪੁਰਾਣੇ ਗਹਿਣੇ ਹੁੰਦੇ ਸੀ, ਜਿਵੇਂ ਰਾਣੀ ਹਾਰ ਆ ਲਾ ਲਓ ਤੇ ਚਬੂਲੀ ਵਾਲੇ ਕਾਂਟੇ ਲਾ ਲਓ, ਤੁੰਗਲ ਪਾਏ ਹੁੰਦੇ ਸੀ ਸਾਡੀਆਂ ਬੀਬੀਆਂ ਦੇ ਤੇ ਟਿੱਕੇ ਲੱਗੇ ਹੁੰਦੇ ਸੀ, ਸੱਗੀ ਫੁੱਲ ਲੱਗੇ ਹੁੰਦੇ ਸੀ, ਉਹ ਭਾਰੇ ਹੁੰਦੇ ਸੀਗੇ ਤੇ ਸੱਗੀ ਫੁੱਲ ਹੁੰਦੇ ਸੀ ਜਿਹੜੇ ਜਿਵੇਂ ਉਹ ਵਾਲਾਂ ਦੇ ਵਿੱਚ ਗੁੰਦੇ ਹੁੰਦੇ ਸੀਗੇ। ਤੇ ਹੁਣ ਅਸੀਂ ਸਾਡੇ ਜਿਹੜੇ ਹੁਣ ਬੱਚੇ ਨੇ, ਸਾਡੀਆਂ ਕੁੜੀਆਂ ਨੇ, ਉਹ ਜ਼ਿਆਦਾ ਰਿਲੈਕਸ ਹੋਣ, ਰਿਲੈਕਸ ਹੀ ਰਹਿਣ ਸਾਡੇ ਬੱਚੇ, ਜਿੱਦਾਂ ਵਾਲ ਵੀ ਖੁੱਲੇ ਛੱਡ ਕੇ ਤੁਰੇ ਫਿਰਦੇ ਰਹਿੰਦੇ ਨੇ ਬੱਚੇ, ਨਿੱਕੀਆਂ ਨਿੱਕੀਆਂ ਪੋਨੀਆਂ ਕੀਤੀਆਂ ਤੇ ਰਬੜ ਚੜਾਈ, ਚਲੋ ਵੀ ਉਹ ਚੀਜ਼ਾਂ ਤਾਂ ਅਲੋਪ ਹੋ ਗਈਆਂ ਜੀ।
ਸੁਖਜੀਤ ਕੌਰ ਜੀ।
ਕਿੱਥੋਂ ਆਏ?
ਬਠਿੰਡਾ ਤੋਂ ਆਏ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲੇ 'ਚ ਪਹੁੰਚੇ?
ਮੇਲਾ ਬਹੁਤ ਵਧੀਆ ਲੱਗਿਆ ਜੀ। ਅੱਜ ਅਸੀਂ ਵਿਰਾਸਤੀ ਮੇਲਾ ਪਹਿਲੀ ਵਾਰ ਦੇਖਣ ਆਏ ਸੀਗੇ। ਬਹੁਤ ਵਧੀਆ ਲੱਗਿਆ। ਇੱਥੇ ਸਾਨੂੰ ਪੰਜਾਬੀ ਸੱਭਿਆਚਾਰ ਦੇਖਣ ਨੂੰ ਮਿਲਿਆ। ਆਉਣ ਵਾਲੀ ਪੀੜ੍ਹੀ ਨੂੰ ਬਾਰੇ ਸਾਨੂੰ ਪਤਾ ਲੱਗ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਚੀਜ਼ਾਂ ਦਾ ਪਤਾ ਲੱਗੂਗਾ। ਇੱਥੇ ਸਾਰਾ ਪੰਜਾਬੀ ਕਲਚਰ ਹੈ।
ਲੱਗਦਾ ਜਿਵੇਂ ਔਰਤਾਂ ਜ਼ਿਆਦਾਤਰ ਕੰਮਾਂ ਕਾਰਾਂ ਦੀਆਂ ਘਰਾਂ 'ਚ ਹੀ ਰਹਿੰਦੀਆਂ, ਤੇ ਇੱਥੇ ਆਉਣਾ ਚਾਹੀਦਾ ਇੱਕ।
ਹਾਂਜੀ, ਉਹ ਇੱਕ ਵਾਰੀ ਔਰਤਾਂ ਨੂੰ ਇੱਥੇ ਆਉਣ ਦਾ ਜ਼ਰੂਰ ਮੌਕਾ ਮਿਲਣਾ ਚਾਹੀਦਾ ਹੈ।
ਕਿਵੇਂ ਦੇਖਦੇ ਹੋ ਤੁਸੀਂ ਦੱਸ ਜਿਵੇਂ ਔਰਤਾਂ ਜ਼ਿਆਦਾਤਰ ਮੋਬਾਈਲਾਂ ਤੇ ਹੀ ਲੱਗੀਆਂ ਰਹਿੰਦੀਆਂ, ਜਿਹੜੀ ਪੰਜਾਬੀ ਸੱਭਿਆਚਾਰ ਨੂੰ ਨੌਜਵਾਨ ਵੀ ਤੇ ਔਰਤਾਂ ਵੀ ਕਿਤੇ ਨਾ ਕਿਤੇ ਟੁੱਟਦੀਆਂ ਜਾਂਦੀਆਂ, ਕੀ ਕਾਰਨ ਮੰਨਦੇ ਹੋ?
ਬਸ ਕਾਰਨ ਮੇਨ ਤਾਂ ਹੀ ਮੋਬਾਇਲ ਦਾ ਹੀ ਕਾਰਨ ਬਣ ਰਿਹਾ ਵੀ ਜ਼ਿਆਦਾਤਰ ਔਰਤਾਂ ਕੰਮਾਂ ਕਾਰਾਂ 'ਚ ਬਹੁਤ ਬਿਜ਼ੀ ਰਹਿੰਦੀਆਂ ਨੇ। ਕੁਛ ਕੁ ਔਰਤਾਂ ਜਿਹੜੀਆਂ ਉਹ ਮੋਬਾਇਲ ਦੀਆਂ ਆਦੀ ਹੋ ਗਈਆਂ ਜੀ। ਇਸ ਕਰਕੇ ਵੀ ਜਿਹੜਾ ਮੇਲਾ ਲੱਗਿਆ ਇਹਦਾ ਆਨੰਦ ਸਾਰਿਆਂ ਨੂੰ ਲੈਣਾ ਚਾਹੀਦਾ। ਇੱਕ ਵਾਰੀ ਇਸ ਮੇਲੇ 'ਚ ਜ਼ਰੂਰ ਆਉਣਾ ਚਾਹੀਦਾ ਸਾਰਿਆਂ ਨੂੰ ਤੇ ਆਪਦੇ ਪੰਜਾਬੀ ਕਲਚਰ ਨੂੰ ਦੇਖਣਾ ਚਾਹੀਦਾ ਜੀ।
ਊਂ ਵੀ ਔਰਤਾਂ ਜਦੋਂ ਕੰਮ 'ਚ ਬਿਜ਼ੀ ਰਹਿੰਦੀਆਂ ਜਾਂ ਸਫ਼ਰ 'ਚ ਹੁੰਦੀਆਂ, ਇਸ ਤਰ੍ਹਾਂ ਦੇ ਮੇਲੇ 'ਚ ਆ ਕੇ ਨਾਲ ਦੀ ਨਾਲ ਮਨੋਰੰਜਨ ਵੀ ਹੋ ਜਾਂਦਾ ਲੱਗਦਾ।
ਹਾਂਜੀ, ਉਹਨਾਂ ਦਾ ਮਨੋਰੰਜਨ ਵੀ ਹੋ ਜਾਂਦਾ ਤੇ ਘਰ ਦੀਆਂ ਜਿਹੜੀਆਂ ਟੈਨਸ਼ਨ ਉਹਨਾਂ ਤੋਂ ਵੀ ਮੁਕਤ ਹੋ ਜਾਂਦੀਆਂ।
ਜਿਵੇਂ ਇੱਥੇ ਪੁਰਾਣੇ ਜੇ ਕੱਪੜੇ ਵੀ ਲਾ ਲਈਏ ਜਾਂ ਗਹਿਣੇ ਗੱਟੇ ਆ, ਤੁਸੀਂ ਵੀ ਦੇਖੇ ਹੋਣਗੇ।
ਹਾਂਜੀ।
ਕਦੇ ਪਹਿਲਾਂ ਦੇਖੇ ਸੀ ਇਸ ਤਰ੍ਹਾਂ ਦੇ?
ਨਾ ਹੀ, ਇਸ ਤਰ੍ਹਾਂ ਦੇ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਆ। ਉਹ ਦੱਸਦੇ ਹੁੰਦੇ ਸੀ ਵੀ ਇਸ ਤਰ੍ਹਾਂ ਦਾ ਪਹਿਲਾਂ ਪਹਿਰਾਵਾ ਸੀ, ਇਸ ਤਰ੍ਹਾਂ ਦਾ ਕਲਚਰ ਸੀ, ਪਰ ਹੁਣ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ ਜੀ ਮੇਲੇ 'ਚ।
ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਰਾਜਵੀਰ ਕੌਰ ਹੈ, ਜ਼ਿਲ੍ਹਾ ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ, ਤੇ ਅਸੀਂ ਇਸ ਮੇਲੇ ਤੇ ਪਹੁੰਚੇ ਹਾਂ। ਜਿਵੇਂ ਹੁਣ ਦੇਖਿਆ ਜਾ ਰਿਹਾ ਗਾ, ਇਹ 18ਵਾਂ ਵਿਰਾਸਤ ਮੇਲਾ ਗਾ, 18ਵਾਂ ਵਿਰਾਸਤ ਮੇਲਾ ਗਾ। ਤਾਂ ਜਿਵੇਂ ਨੌਜਵਾਨ ਪੀੜ੍ਹੀ ਪੰਜਾਬੀ ਸੱਭਿਆਚਾਰ ਨਾਲੋਂ ਟੁੱਟਦੀ ਆ ਰਹੀ ਹੈਗੀ, ਤਾਂ ਇਸ ਮੇਲੇ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਪੰਜਾਬੀ ਕਲਚਰ ਨੂੰ ਵੀ ਕਿਵੇਂ ਸਾਂਭਿਆ ਜਾ ਸਕਦਾ। ਇੱਥੇ ਤੁਸੀਂ ਜੈਲਦਾਰਾਂ ਦੀ ਹਵੇਲੀ, ਕਾੜਨੀ ਦਾ ਦੁੱਧ, ਮਤਲਬ ਬੱਕਰੀਆਂ ਵਗੈਰਾ ਸਾਰਾ ਕੁਝ, ਕੋਈ ਖਾਣ ਪੀਣ ਦੀ ਰਸਮ, ਪੱਖੀਆਂ, ਚਾਦਰਾਂ, ਸਭ ਪੰਜਾਬੀ ਕਲਚਰ ਦਾ ਹੈ। ਅਸੀਂ ਇੱਥੇ ਪਰਫਾਰਮ ਕਰਨ ਆਏ ਹਾਂ ਖੂਹਾਂ ਦੇ ਪਾਣੀ ਦੇ ਲਈ। ਜਿਵੇਂ ਪਹਿਲਾਂ ਪੰਜਾਬੀ ਮੁਟਿਆਰਾਂ ਖੂਹਾਂ ਤੋਂ ਪਾਣੀ ਭਰਦੀਆਂ ਹੁੰਦੀਆਂ ਸੀਗੀਆਂ ਤੇ ਉਹਦਾ ਇੱਕ ਕਾਰਨ ਹੁੰਦਾ ਸੀਗਾ ਵੀ ਉੱਥੇ ਇੱਕ ਤਾਂ ਮੇਲੇ ਦਾ ਮਤਲਬ ਇਹੀ ਹੁੰਦਾ, ਇੱਥੇ ਮੇਲੇ ਤਾਂ ਸਿਰਫ ਹੁਣ ਮੇਲ ਮਿਲਾਪ ਦੇ ਰਹਿ ਗਏ ਨੇ, ਪਰ ਪਹਿਲਾਂ ਪੰਜਾਬੀ ਕੁੜੀਆਂ ਜਦੋਂ ਖੂਹਾਂ ਤੇ ਪਾਣੀ ਭਰਨ ਆਉਂਦੀਆਂ ਸੀ, ਉਹ ਆਪਣੇ ਮਨ ਦੇ ਬੁਲਬੁਲਿਆਂ ਨੂੰ ਉੱਥੇ ਆਪਣਾ ਕੁੜੀਆਂ ਦੇ ਨਾਲ ਆਪਦਾ ਪਿਆਰ, ਗੱਲਾਂ ਬਾਤਾਂ ਸਭ ਸਾਂਝੀਆਂ ਕਰਦੀਆਂ ਤੇ ਜਿਹੜਾ ਪਾਣੀ ਹੁੰਦਾ ਸੀ ਉਹ ਖੂਹਾਂ ਤੋਂ ਭਰਦੀਆਂ, ਫਿਰ ਘਰ ਲੈ ਕੇ ਜਾਂਦੀਆਂ, ਤਾਂ ਘਰ ਦੇ ਵਿੱਚ ਉਹੀ ਪਾਣੀ ਵਰਤਿਆ ਜਾਂਦਾ ਸੀਗਾ। ਤਾਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਆ ਕੇ ਤੇ ਅਸੀਂ ਆਪਣੇ ਆਪ ਜ਼ੋਰ ਦਿਖਾ ਰਹੇ ਹਾਂ। ਤੁਸੀਂ ਸਾਡੇ ਦੇਖ ਸਕਦੇ ਹੋ, ਅਸੀਂ ਪੰਜਾਬੀ ਪਹਿਰਾਵੇ ਦੇ ਨਾਲ ਆਏ ਹੋਏ ਹਾਂ। ਤਾਂ ਹੁਣ ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਰਹੀਆਂ, ਸਿਰਫ ਇਹ ਮੇਲਿਆਂ ਤੱਕ ਸੀਮਿਤ ਰਹਿ ਗਈਆਂ। ਮੇਰੀ ਤਾਂ ਸਿਰਫ ਇਹੀ ਅਪੀਲ ਹੈਗੀ ਕਿ ਸਾਨੂੰ ਆਪਣੇ ਖਾਸ ਕਰ ਪੰਜਾਬ ਨੂੰ ਇਹ ਚੀਜ਼ਾਂ ਕਾਇਮ ਰੱਖਣੀਆਂ ਚਾਹੀਦੀਆਂ ਨੇਗੀਆਂ। ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜੇ ਪੰਜਾਬ ਦੀਆਂ ਧੀਆਂ ਭੈਣਾਂ ਸਭ ਰਲ ਕੇ ਇਹ ਚੀਜ਼ਾਂ ਨੂੰ ਅਪਣਾਉਣਗੀਆਂ, ਫੇਰ ਹੀ ਪੰਜਾਬੀ ਸੱਭਿਆਚਾਰ ਹੈ ਜਿਹੜਾ ਕਲਚਰ ਅਸੀਂ ਬਚਾ ਕੇ ਰੱਖ ਸਕਦੇ ਹਾਂ। ਨਹੀਂ, ਬਹੁਤ ਕੁਝ ਹੋ ਰਿਹਾ ਹੈਗਾ ਤਾਂ ਕਿਸੇ ਨਾ ਟਾਈਮ ਇਹ ਮੇਲੇ ਵੀ ਲੱਗਣੋਂ ਬੰਦ ਹੋ ਜਾਣਗੇ। ਤਾਂ ਅਸੀਂ ਨਹੀਂ ਚਾਹੁੰਦੇ ਵੀ ਇੱਕ ਮੇਲਿਆਂ ਦੇ ਰਾਹੀਂ ਅਸੀਂ ਇਹਨਾਂ ਸਾਰੇ ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਜਿਹੜਾ ਪੰਜਾਬੀ ਕਲਚਰ ਹੈਗਾ ਉਹ ਆਪਣੇ ਇੰਡੀਆ ਦੇ ਵਿੱਚੋਂ ਸਭ ਤੋਂ ਮੰਨਿਆ ਪਰਮੰਨਿਆ ਕਲਚਰ ਮੰਨਿਆ ਜਾਂਦਾ ਗਾ, ਅਮੀਰ ਮੰਨਿਆ ਜਾਂਦਾ ਗਾ। ਕਾਨਾ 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 ਖੂਹੀ ਨਾ ਕਾਨਾ ਖੂਹੀਆਂ ਖੂਹੀਆਂ ਤੋਂ ਪਾਣੀ ਭਰਨ ਕਾਨਾ, ਉੱਚੀਆਂ ਖੂਹਾਂ ਤੇ ਪਾਣੀ ਭਰਨ ਕਾਨਾ, ਉੱਚੀਆਂ ਖੂਹਾਂ ਤੋਂ।
ਕਾਨਾ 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 ਉੱਚਿਆਂ
ਮੇਰਾ ਨਾਮ ਕਵਿਤਾ ਹੈ।
ਕਿੱਥੋਂ ਆਏ?
ਲੋਕਲ ਹੀ ਬਠਿੰਡਾ ਜੀ।
ਕੀ ਕਹਿਣਾ ਚਾਹੁੰਦੇ ਅੱਜ ਮੇਲਾ ਦੇਖਣ?
ਮੇਲਾ ਦੇਖਣਾ ਬਹੁਤ ਵਧੀਆ ਲੱਗ ਰਿਹਾ ਹੈ, ਯਾਨੀ ਜੋ ਵੀ ਪੁਰਾਣਾ ਰਿਵਾਜ ਹੈ ਉਹ ਦੁਬਾਰਾ ਅੱਜ ਤੋਂ ਤਾਜ਼ਾ ਹੋ ਰਿਹਾ ਦੇਖ ਕੇ। ਜਿਵੇਂ ਅੱਜ ਦੇ ਲੋਕਾਂ ਨੂੰ ਨਹੀਂ ਪਤਾ ਸੀ ਚਰਖਾ ਕਿਵੇਂ ਕੱਤਣਾ ਹੁੰਦਾ ਹੈ, ਦਰੀਆਂ ਕਿਵੇਂ ਬੁਣਨੀਆਂ, ਤੇ ਪੁਰਾਣੇ ਰਿਵਾਜ 'ਚ ਐਂ ਵੀ ਸੀ ਜਿਵੇਂ ਡੋਲੀ ਲੈ ਕੇ ਜਾਂਦੇ ਸੀ, ਉਹ ਚੀਜ਼ ਵੀ ਦਿਖਾਈ ਗਈ ਹੈ ਵੀ ਡੋਲੀ 'ਚ ਕਿਸ ਤਰ੍ਹਾਂ ਕਿਵੇਂ ਹੁੰਦਾ ਸੀਗਾ ਸਾਰਾ।
ਜਿਹੜੀਆਂ ਬਹੁਤ ਸਾਰੀਆਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਲਾਈਆਂ ਨੇ, ਸਾਰੀਆਂ ਤੁਸੀਂ ਦੇਖੀਆਂ ਹੋਈਆਂ ਪਹਿਲਾਂ?
ਹਾਂਜੀ, ਦੇਖੀਆਂ ਹੋਈਆਂ ਜੀ, ਸਾਰੀਆਂ ਨਹੀਂ ਦੇਖੀਆਂ, ਯਾਨੀ ਕੁਛ ਕੁਛ ਦੇਖੀਆਂ ਹੋਈਆਂ ਜੀ। ਹਾਂਜੀ।
ਜਿਵੇਂ ਨੌਜਵਾਨ ਪੀੜ੍ਹੀ ਆ, ਅੱਜ ਕੱਲ੍ਹ ਜ਼ਿਆਦਾ ਮੋਬਾਈਲ ਨਾਲ ਜੁੜੀ ਆ, ਲੱਗਦਾ ਉਹਨੂੰ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ?
ਹਾਂਜੀ। ਹਾਂਜੀ, ਲੱਗਣੇ ਚਾਹੀਦੇ ਹੈ ਜੀ, ਪਤਾ ਲੱਗਣਾ ਚਾਹੀਦਾ ਕਿ ਛੋਟੇ ਬੱਚਿਆਂ ਨੂੰ ਨਹੀਂ ਪਤਾ, ਕੁਛ ਚੀਜ਼ਾਂ ਸਾਨੂੰ ਵੀ ਨਹੀਂ ਪਤਾ ਕੀ ਹੁੰਦੀਆਂ ਨੇ, ਉਹ ਸਾਨੂੰ ਸਾਰੀਆਂ ਪਤਾ ਚੱਲ ਰਹੀਆਂ ਨੇ ਇਹਦੇ 'ਚ।
ਇੱਕ ਲੇਡੀਜ਼ ਜ਼ਿਆਦਾਤਰ ਘਰਾਂ 'ਚ ਹੀ, ਕੰਮਾਂ ਕਾਰਾਂ 'ਚ ਜਾਂ ਡਿਊਟੀਆਂ 'ਚ ਰਹਿੰਦੀਆਂ, ਮੋਬਾਈਲਾਂ ਤੇ ਰਹਿੰਦੀਆਂ ਰੀਲਾਂ।
ਹਾਂਜੀ। ਹਾਂਜੀ ਹਾਂਜੀ।
ਲੱਗਦਾ ਵੀ ਇਸ ਤਰ੍ਹਾਂ ਆਉਣਾ ਚਾਹੀਦਾ, ਕੁਝ ਸਮੇਂ ਵਾਸਤੇ ਆਪਾਂ ਸਟ੍ਰੈਸ ਆ ਜਿਹੜੀ ਉਹ ਵੀ ਦੂਰ ਕਰ ਸਕਦੇ ਹਾਂ।
ਹਾਂਜੀ, ਕਰ ਸਕਦੇ ਆ ਜੀ। ਬਹੁਤ ਵਧੀਆ ਚੀਜ਼ ਦਿਖਾਈ ਗਈ ਹੈ, ਸਾਰੇ ਪਾਸੇ ਅਲੱਗ-ਅਲੱਗ ਚੀਜ਼ ਅਲੱਗ-ਅਲੱਗ ਦਰਸਾਈ ਗਈ ਹੈ, ਫੋਟੋਆਂ ਤੋਂ ਲੈ ਕੇ ਸਾਰੀ ਚੀਜ਼ ਜੋ ਵੀ ਦਾਜ 'ਚ ਮਿਲਦੀਆਂ ਸੀ ਜਾਂ ਕੁਝ ਵੀ ਆਪਾਂ ਸਭ ਦਿਖਾਈ।
ਜਿਵੇਂ ਔਰਤਾਂ ਦੇ ਮਨਪਸੰਦ ਗਹਿਣੇ ਹੁੰਦੇ ਹੈਗੇ, ਉਹ ਵੀ ਕਾਫੀ ਹੈਗੇ ਵੀ ਇਹਨਾਂ ਬਾਰੇ ਸਾਰਿਆਂ ਬਾਰੇ ਤੁਹਾਨੂੰ ਜਾਣਕਾਰੀ ਸੀਗੀ?
ਹਾਂਜੀ। ਉਹ ਵੀ ਹੈਗੇ, ਹਾਂਜੀ। ਥੋੜਾ ਥੋੜਾ ਪਤਾ ਸੀ, ਯਾਨੀ ਸਾਰਾ ਨਹੀਂ ਪਤਾ ਸੀ, ਜਿਵੇਂ ਮੋਹਰਾਂ ਹੋ ਗਈਆਂ ਜਾਂ ਕੁਛ ਐਵੇਂ ਦਾ ਕੈਂਠਾ ਹੋ ਗਿਆ, ਇਹੀ ਚੀਜ਼ਾਂ ਪਤਾ ਸੀ, ਬਾਕੀ ਨਹੀਂ ਪਤਾ ਸੀ।
ਇਹ ਤੋਂ
ਬਾਕੀ ਦੇਖ ਕੇ ਸਾਨੂੰ ਪਤਾ ਚੱਲ ਰਿਹਾ ਜੀ।